ਸਤਿ ਸ਼੍ਰੀ ਅਕਾਲ ਜੀ। ਮੇਰੇ ਵਿਆਹ ਦੇ 4 ਸਾਲ ਬਾਅਦ ਰੱਬ ਨੇ ਮੈਨੂੰ ਔਲਾਦ ਦੇ ਨਾਲ ਨਿਵਾਜਿਆ ਸੀ। ਮੇਰੀ ਪਹਿਲੀ ਔਲਾਦ ਬੇਟੀ ਪੈਦਾ ਹੋਈ ਸੀ ਅਤੇ ਉਸ ਤੋਂ ਬਾਅਦ ਮੇਰੀਆਂ ਤਿੰਨ ਹੋਰ ਬੇਟੀਆਂ ਪੈਦਾ ਹੋਈਆਂ ਸੀ। ਮੇਰੀਆਂ ਤਿੰਨੋਂ ਬੇਟੀਆਂ ਦੇ ਮੱਥੇ 'ਤੇ ਇੱਕ ਅਜੀਬ ਜਿਹਾ ਨਿਸ਼ਾਨ ਸੀ। ਮੇਰੀ ਹਰ ਬੇਟੀ ਦੇ ਮੱਥੇ 'ਤੇ ਨਿਸ਼ਾਨ ਇੱਕੋ ਜਿਹਾ ਸੀ। ਇਸ ਨਿਸ਼ਾਨ ਦੇ ਨਾਲ ਮੇਰੀਆਂ ਬੇਟੀਆਂ ਨੂੰ ਕੋਈ ਤਕਲੀਫ ਤਾਂ ਨਹੀਂ ਸੀ, ਪਰ ਉਮਰ ਵਧਣ ਦੇ ਨਾਲ ਨਾਲ ਉਹ ਨਿਸ਼ਾਨ ਵੀ ਵੱਡਾ ਹੁੰਦਾ ਜਾ ਰਿਹਾ ਸੀ। ਮੈਂ ਆਪਣੀਆਂ ਬੇਟੀਆਂ ਨੂੰ ਪੜ੍ਹਾਈ ਹਾਸਲ ਕਰਵਾਈ ਅਤੇ ਜ਼ਿੰਦਗੀ ਗੁਜ਼ਾਰਨ ਦੇ ਹਰ ਅਸੂਲ ਸਿਖਾਏ ਅਤੇ ਉਹ ਹਰ ਖੂਬੀ ਦੀਆਂ ਮਾਲਕ ਬਣੀਆਂ ਅਤੇ ਜੋ ਵੀ ਮੇਰੀਆਂ ਬੇਟੀਆਂ ਦੀ ਕਾਬਲੀਅਤ ਦੇ ਬਾਰੇ ਸੁਣਦਾ, ਹੈਰਾਨ ਰਹਿ ਜਾਂਦਾ। ਪਰ ਜਦੋਂ ਮੇਰੀਆਂ ਬੇਟੀਆਂ ਦੇ ਚਿਹਰੇ 'ਤੇ ਨਜ਼ਰ ਪੈਂਦੀ ਤਾਂ ਉਹ ਨਿਸ਼ਾਨ ਦੇਖ ਕੇ ਦੁਬਾਰਾ ਮੇਰੀਆਂ ਬੇਟੀਆਂ ਦੇ ਵੱਲ ਕੋਈ ਦੇਖਦਾ ਵੀ ਨਹੀਂ ਸੀ। ਮੈਂ ਚਾਰਾਂ ਬੇਟੀਆਂ ਦੇ ਵਿਆਹ ਇਕੱਠੇ ਕਰਨਾ ਚਾਹੁੰਦੀ ਸੀ, ਪਰ ਮੇਰੀਆਂ ਬੇਟੀਆਂ ਦਾ ਕਿਤੇ ਵੀ ਰਿਸ਼ਤਾ ਨਹੀਂ ਹੋ ਰਿਹਾ ਸੀ। ਫਿਰ ਅਚਾਨਕ ਇੱਕ ਕਰੋੜਪਤੀ ਔਰਤ ਸਾਡੇ ਘਰ ਆਈ ਅਤੇ ਉਸਨੇ ਮੇਰੀਆਂ ਚਾਰੇ ਬੇਟੀਆਂ ਦਾ ਰਿਸ਼ਤਾ ਮੇਰੇ ਕੋਲੋਂ ਮੰਗ ਲਿਆ। ਮੇਰੇ ਵਾਸਤੇ ਇਹ ਗੱਲ ਬਹੁਤ ਹੈਰਾਨ ਕਰਨ ਵਾਲੀ ਸੀ। ਉਸ ਔਰਤ ਨੇ ਮੈਨੂੰ ਦੱਸਿਆ ਕਿ ਮੈਨੂੰ ਇੱਦਾਂ ਦੀਆਂ ਹੀ ਲੜਕੀਆਂ ਚਾਹੀਦੀਆਂ ਹਨ ਜੋ ਕਾਬਲ ਅਤੇ ਪੜ੍ਹੀਆਂ ਲਿਖੀਆਂ ਹੋਣ। ਸ਼ਕਲ ਸੂਰਤ ਤੋਂ ਉਸ ਔਰਤ ਅਤੇ ਉਸ ਔਰਤ ਦੇ ਬੇਟਿਆਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਕਿਉਂਕਿ ਉਸ ਨੇ ਬਹੁਤ ਸਾਰੇ ਲੋਕਾਂ ਨੂੰ ਇੱਦਾਂ ਦਾ ਰਿਸ਼ਤਾ ਲੱਭਣ ਦੇ ਲਈ ਕਿਹਾ ਹੋਇਆ ਸੀ ਅਤੇ ਕਿਸੇ ਨੇ ਉਸ ਨੂੰ ਮੇਰੀਆਂ ਬੇਟੀਆਂ ਦੇ ਬਾਰੇ ਦੱਸਿਆ ਸੀ। ਮੇਰੀਆਂ ਬੇਟੀਆਂ ਉੱਦਾਂ ਦੀਆਂ ਹੀ ਸੀ ਜਿੱਦਾਂ ਦੀਆਂ ਨੂੰਹਾਂ ਉਹ ਔਰਤ ਚਾਹੁੰਦੀ ਸੀ। ਉਸ ਔਰਤ ਨੇ ਮੇਰੀਆਂ ਬੇਟੀਆਂ ਨੂੰ ਵੀ ਬਹੁਤ ਪਿਆਰ ਦਿੱਤਾ ਸੀ। ਉਸ ਦੇ ਚਾਰੇ ਬੇਟੇ ਬਹੁਤ ਕਾਬਿਲ ਅਤੇ ਸ਼ਰੀਫ ਲੜਕੇ ਸੀ। ਫਿਰ ਥੋੜ੍ਹੀ ਬਹੁਤੀ ਛਾਣਬੀਣ ਤੋਂ ਬਾਅਦ ਮੈਂ ਉਸ ਔਰਤ ਨੂੰ ਹਾਂ ਕਹਿ ਦਿੱਤੀ। ਹੁਣ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਫਿਰ ਕੁਝ ਹੀ ਮਹੀਨਿਆਂ ਦੇ ਵਿੱਚ ਮੇਰੀਆਂ ਬੇਟੀਆਂ ਆਪਣੇ ਸਹੁਰੇ ਵਿਦਾ ਹੋ ਗਈਆਂ। ਮੇਰੀਆਂ ਬੇਟੀਆਂ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਸੀ। ਮੇਰੀਆਂ ਬੇਟੀਆਂ ਦੀ ਸੱਸ ਨੇ ਵਿਆਹ ਵਿੱਚ ਕੋਈ ਕਮੀ ਨਹੀਂ ਛੱਡੀ ਸੀ। ਵਿਆਹ ਤੋਂ ਬਾਅਦ ਮੇਰੀਆਂ ਬੇਟੀਆਂ ਆਪਣੇ ਘਰਾਂ ਵਿੱਚ ਬਹੁਤ ਖੁਸ਼ ਸੀ, ਪਰ ਇੱਕ ਮਹੀਨੇ ਬਾਅਦ ਮੇਰੀ ਵੱਡੀ ਬੇਟੀ ਦੀ ਮੌਤ ਹੋ ਗਈ। ਮੇਰੀ ਬੇਟੀ ਦੇ ਪਤੀ ਨੇ ਦੱਸਿਆ ਕਿ ਅਚਾਨਕ ਹੇਠਾਂ ਡਿੱਗਣ ਨਾਲ ਮੇਰੀ ਵੱਡੀ ਬੇਟੀ ਦੇ ਸਿਰ 'ਤੇ ਸੱਟ ਲੱਗ ਗਈ ਸੀ ਅਤੇ ਉਸ ਦੀ ਮੌਤ ਹੋ ਗਈ। ਇਸ ਵਾਰ ਮੈਨੂੰ ਉਹਨਾਂ ਲੋਕਾਂ 'ਤੇ ਸ਼ੱਕ ਹੋ ਗਿਆ। ਮੈਂ ਰਹਿਣ ਦੇ ਲਈ ਆਪਣੀਆਂ ਬੇਟੀਆਂ ਦੇ ਘਰ ਚਲ ਗਈ, ਪਰ ਰਾਤ ਬੇਟੀ ਨੂੰ ਦੇਖ ਕੇ ਮੇਰਾ ਕਲੇਜਾ ਫਟ ਗਿਆ, ਕਿਉਂਕਿ ਮੇਰਾ ਨਾਮ ਕੰਵਲ ਹੈ। ਮੇਰਾ ਤਾਲੁਕ ਚੰਗੇ ਖਾਂਦੇ ਪੀਂਦੇ ਘਰ ਤੋਂ ਸੀ। ਅਸੀਂ ਦੋ ਭੈਣਾਂ ਸੀ ਅਤੇ ਸਾਡਾ ਇੱਕ ਹੀ ਭਰਾ ਸੀ। ਮੇਰੇ ਪਿਤਾ ਜੀ ਬੈਂਕ ਵਿੱਚ ਮੈਨੇਜਰ ਸੀ ਅਤੇ ਸਾਡਾ ਬਹੁਤ ਹੀ ਖੁਸ਼ਹਾਲ ਘਰਾਣਾ ਸੀ। ਮੇਰੇ ਮਾਂ-ਬਾਪ ਨੇ ਸਾਨੂੰ ਬਹੁਤ ਹੀ ਲਾਡ ਪਿਆਰ ਨਾਲ ਪਾਲਿਆ ਸੀ। ਮੈਂ ਵੀ ਅੱਗੇ ਪੜ੍ਹ ਰਹੀ ਸੀ ਜਦੋਂ ਮੇਰਾ ਪਹਿਲਾ ਰਿਸ਼ਤਾ ਆਇਆ ਸੀ। ਉਹ ਮੇਰੀ ਯੂਨੀਵਰਸਿਟੀ ਦੇ ਪ੍ਰੋਫੈਸਰ ਸੀ ਅਤੇ ਸਾਨੂੰ ਪੜ੍ਹਾਉਂਦੇ ਸੀ। ਪ੍ਰੋਫੈਸਰ ਦਾ ਅਚਾਨਕ ਤੋਂ ਮੇਰੇ ਲਈ ਰਿਸ਼ਤਾ ਭੇਜਣਾ ਮੇਰੇ ਵਾਸਤੇ ਬਹੁਤ ਪਰੇਸ਼ਾਨੀ ਵਾਲਾ ਸੀ। ਮੈਨੂੰ ਲੱਗਦਾ ਸੀ ਕਿ ਕਿਤੇ ਮੇਰੇ ਮਾਂ-ਬਾਪ ਮੈਨੂੰ ਗਲਤ ਨਾ ਸਮਝ ਲੈਣ। ਮੇਰੇ ਮਾਤਾ ਪਿਤਾ ਜੀ ਇੱਦਾਂ ਦੇ ਖਿਆਲਾਂ ਦੇ ਮਾਲਕ ਨਹੀਂ ਸੀ। ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਕਿਹਾ ਸੀ, ਪਰ ਇਸ ਰਿਸ਼ਤੇ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ। ਉਹ ਫੈਸਲੇ ਕਰਨ ਅਮਨ ਸਰ ਦੇ ਮਾਂ-ਬਾਪ ਚੁੱਪਚਾਪ ਵਾਪਸ ਚਲੇ ਗਏ ਅਤੇ ਸ਼ਾਇਦ ਪ੍ਰੋਫੈਸਰ ਅਮਨ ਨੂੰ ਮੇਰੇ ਮਾਂ-ਬਾਪ ਦਾ ਇਨਕਾਰ ਕਰਨਾ ਪਸੰਦ ਨਹੀਂ ਆਇਆ ਸੀ। ਫਿਰ ਕੁਝ ਦਿਨਾਂ ਦੇ ਬਾਅਦ ਪ੍ਰੋਫੈਸਰ ਅਮਨ ਦੇ ਮਾਂ-ਬਾਪ ਫਿਰ ਤੋਂ ਸਾਡੇ ਘਰ ਆ ਗਏ।
ਇਸ ਵਾਰ ਉਹਨਾਂ ਦੇ ਮਾਤਾ ਪਿਤਾ ਨੇ ਮਿੰਨਤ ਕੀਤੀ ਕਿ ਰਿਸ਼ਤਾ ਹਰ ਹਾਲ ਵਿੱਚ ਚਾਹੀਦਾ। ਚੰਗੀ ਗੱਲ ਇਹ ਸੀ ਕਿ ਪ੍ਰੋਫੈਸਰ ਅਮਨ ਦੇ ਦਿਲ ਵਿੱਚ ਜੋ ਵੀ ਸੀ, ਉਹਨਾਂ ਨੇ ਕਦੀ ਵੀ ਮੇਰੇ ਨਾਲ ਇੱਦਾਂ ਦੀ ਕੋਈ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਅਤੇ ਨਾ ਹੀ ਮੇਰੇ ਵੱਲ ਇੱਦਾਂ ਦੀਆਂ ਨਜ਼ਰਾਂ ਨਾਲ ਦੇਖਿਆ ਸੀ। ਅਤੇ ਇਹੀ ਗੱਲ ਮੈਂ ਆਪਣੇ ਮਾਂ-ਬਾਪ ਨੂੰ ਵੀ ਦੱਸੀ ਤਾਂ ਉਹ ਮੇਰੇ ਉੱਪਰ ਸ਼ੱਕ ਨਾ ਕਰਨ। ਮੇਰੇ ਪਿਤਾ ਜੀ ਇਸ ਵਾਰ ਵੀ ਇਨਕਾਰ ਕਰਨਾ ਚਾਹੁੰਦੇ ਸੀ, ਪਰ ਮੇਰੀ ਮਾਂ ਨੇ ਮੇਰੇ ਪਿਤਾ ਜੀ ਨੂੰ ਚੁੱਪ ਕਰਵਾਇਆ ਅਤੇ ਇਹ ਪ੍ਰੋਫੈਸਰ ਦੇ ਮਾਤਾ ਪਿਤਾ ਤੋਂ ਸੋਚਣ ਦਾ ਸਮਾਂ ਲਿਆ। ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਮੇਰੇ ਪਿਤਾ ਜੀ ਨੇ ਮੇਰੀ ਮਾਂ ਨੂੰ ਕਿਹਾ ਕਿ ਮੈਂ ਆਪਣੀ ਬੇਟੀ ਦਾ ਰਿਸ਼ਤਾ ਪ੍ਰੋਫੈਸਰ ਨੂੰ ਨਹੀਂ ਦੇਣਾ ਚਾਹੁੰਦਾ, ਫਿਰ ਮੇਰੇ ਪਿਤਾ ਜੀ ਨੂੰ ਮੇਰੀ ਮਾਂ ਨੇ ਸਮਝਾਇਆ ਕਿ ਸਾਨੂੰ ਲੜਕਾ ਚੰਗਾ ਚਾਹੀਦਾ ਸੀ ਅਤੇ ਲੜਕੀਆਂ ਦਾ ਵਿਆਹ ਜਿੰਨੀ ਜਲਦੀ ਹੋ ਜਾਵੇ ਓਨਾ ਹੀ ਚੰਗਾ ਹੈ ਅਤੇ ਵੀ ਪ੍ਰੋਫੈਸਰ ਅਮਨ ਬਹੁਤ ਹੀ ਸ਼ਰੀਫ ਇਨਸਾਨ ਹੈ, ਇਸ ਕਰਕੇ ਚੰਗਾ ਰਿਸ਼ਤਾ ਹੱਥੋਂ ਨਾ ਜਾਣ ਦਿਓ। ਮੇਰੀ ਮੰਮੀ ਦੇ ਬਹੁਤ ਸਮਝਾਉਣ 'ਤੇ ਮੇਰੇ ਪਿਤਾ ਜੀ ਨੇ ਇਹ ਰਿਸ਼ਤਾ ਕਬੂਲ ਕਰ ਲਿਆ ਅਤੇ ਝੱਟ ਮੰਗਣੀ ਪੱਟ ਵਿਆਹ ਕਰ ਦਿੱਤਾ ਤੇ ਤਹਿਤ ਮੇਰਾ ਵਿਆਹ ਪ੍ਰੋਫੈਸਰ ਅਮਨ ਦੇ ਨਾਲ ਹੋ ਗਿਆ। ਵਿਆਹ ਦੇ ਸਾਰੇ ਇੰਤਜ਼ਾਮ ਬਹੁਤ ਚੰਗੀ ਤਰ੍ਹਾਂ ਨਾਲ ਤੈਅ ਹੋਇਆ ਤਾਂ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਵਿਆਹ ਸਿਰਫ ਅਮਨ ਜੀ ਦੀ ਮਰਜ਼ੀ ਦੇ ਨਾਲ ਹੋਇਆ ਸੀ, ਬਾਕੀ ਉਹਨਾਂ ਦੇ ਮਾਤਾ ਪਿਤਾ ਅਤੇ ਭੈਣ ਭਰਾ ਇਸ ਰਿਸ਼ਤੇ ਦੇ ਸਖਤ ਖਿਲਾਫ ਸੀ, ਕਿਉਂਕਿ ਮੇਰੇ ਪਤੀ ਦਾ ਵੀ ਰਿਸ਼ਤਾ ਉਹਨਾਂ ਦੇ ਪਿਤਾ ਜੀ ਦੇ ਦੋਸਤ ਦੀ ਬੇਟੀ ਦੇ ਨਾਲ ਤੈਅ ਹੋਇਆ ਸੀ, ਜੋ ਕਿ ਅਨਪੜ੍ਹ ਸੀ। ਪਰ ਮੇਰੇ ਪਤੀ ਨੇ ਜਿੱਦ ਕਰਕੇ ਆਪਣੀ ਪਸੰਦ ਨਾਲ ਮੇਰੇ ਨਾਲ ਵਿਆਹ ਕੀਤਾ ਸੀ। ਮੇਰੇ ਪਤੀ ਨੂੰ ਪੜ੍ਹੀਆਂ ਲਿਖੀਆਂ ਲੜਕੀਆਂ ਚੰਗੀਆਂ ਲੱਗਦੀਆਂ ਸੀ। ਮੇਰੇ ਪਤੀ ਆਪਣੇ ਮਾਤਾ ਪਿਤਾ ਦੇ ਸਭ ਤੋਂ ਛੋਟੇ, ਸਭ ਤੋਂ ਵੱਡੇ ਬੇਟੇ ਸੀ ਅਤੇ ਆਪਣੇ ਮਾਤਾ ਪਿਤਾ ਦੇ ਲਾਡਲੇ ਵੀ ਸੀ। ਇਸ ਕਰਕੇ ਜਦੋਂ ਮੇਰੇ ਪਤੀ ਨੇ ਦੂਸਰੀ ਵਾਰ ਰਿਸ਼ਤਾ ਮੰਗਣ ਦੀ ਜਿੱਦ ਕੀਤੀ ਤਾਂ ਆਪਣੇ ਮਾਤਾ ਪਿਤਾ ਨੂੰ ਵੀ ਕਹਿ ਦਿੱਤਾ ਕਿ ਜੇ ਇਸ ਵਾਰ ਉਹਨਾਂ ਨੇ ਲੜਕੀ ਦੇ ਮਾਤਾ ਪਿਤਾ ਨੂੰ ਰਿਸ਼ਤੇ ਲਈ ਨਾ ਮਨਾਇਆ ਤਾਂ ਉਹ ਆਪਣੀ ਜਾਨ ਲੈ ਲੈਣਗੇ। ਉਹਨਾਂ ਦੇ ਮਾਂ-ਬਾਪ ਕੁਝ ਵੀ ਬਰਦਾਸ਼ਤ ਕਰ ਸਕਦੇ ਸੀ, ਪਰ ਔਲਾਦ ਦੀ ਮੌਤ ਨਹੀਂ। ਇਸ ਕਰਕੇ ਮੇਰੇ ਪਤੀ ਦੇ ਮਾਂ-ਬਾਪ ਵੀ ਆਪਣੇ ਬੇਟੇ ਦੀ ਧਮਕੀ ਤੋਂ ਡਰ ਗਏ ਸੀ ਅਤੇ ਦੂਸਰੀ ਵਾਰ ਫਿਰ ਤੋਂ ਮੇਰੇ ਮਾਂ-ਬਾਪ ਕੋਲ ਮੇਰੇ ਲਈ ਰਿਸ਼ਤਾ ਮੰਗਿਆ ਅਤੇ ਜਦੋਂ ਮੇਰਾ ਰਿਸ਼ਤਾ ਹੋ ਗਿਆ ਤੇ ਮੇਰੇ ਪਤੀ ਦੇ ਖਾਨਦਾਨ ਵਾਲਿਆਂ ਨੇ ਬਹੁਤ ਮੁਬਾਰਕ ਕੀਤਾ ਅਤੇ ਨਾਰਾਜ਼ਗੀ ਦਾ ਇਜ਼ਹਾਰ ਵੀ ਕੀਤਾ। ਇੱਥੋਂ ਤੱਕ ਕਿ ਉਹਨਾਂ ਦੇ ਖਾਨਦਾਨ ਵਿੱਚ ਲੜਾਈ ਝਗੜੇ ਵੀ ਹੋ ਗਏ ਸੀ। ਇੱਥੇ ਪਹਿਲਾਂ ਮੇਰੇ ਪਤੀ ਦਾ ਰਿਸ਼ਤਾ ਹੋਇਆ ਸੀ, ਉਹਨਾਂ ਨੇ ਵੀ ਕੋਈ ਕਸਰ ਨਹੀਂ ਸੀ ਛੱਡੀ। ਮੇਰੇ ਪਤੀ ਦੇ ਪਿਤਾ ਜੀ ਨੇ ਉਹਨਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ ਕਿ ਉਹ ਆਪਣੇ ਬੇਟੇ ਦੀ ਜਿੱਦ ਦੇ ਅੱਗੇ ਮਜਬੂਰ ਸੀ ਅਤੇ ਇੰਨੇ ਛੋਟੇ ਬੇਟੇ ਦਾ ਵਿਆਹ ਰੂਪ ਦੇ ਨਾਲ ਕਰਨਾ ਚਾਹੁੰਦੇ ਸੀ, ਪਰ ਰੂਪ ਤਾਂ ਮਰਨ ਮਰਾਉਣ ਦੇ ਲਈ ਚੱਲ ਗਈ ਸੀ। ਉਸਨੇ ਹਰ ਹਾਲ ਵਿੱਚ ਅਮਨ ਦੇ ਨਾਲ ਵਿਆਹ ਹੀ ਕਰਨਾ ਸੀ ਅਤੇ ਅਮਨ ਤੇ ਰੂਪ ਨੂੰ ਦੇਖਦੇ ਤੱਕ ਵੀ ਨਹੀਂ ਸੀ। ਇਸ ਤਰ੍ਹਾਂ ਮੇਰੇ ਸਹੁਰਿਆਂ ਦੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਗਈਆਂ। ਇਸ ਤਰ੍ਹਾਂ ਖਾਨਦਾਨ ਵਾਲਿਆਂ ਨੇ ਅਤੇ ਮੇਰੇ ਪਤੀ ਦੇ ਪਿਤਾ ਜੀ ਦੇ ਦੋਸਤ ਨੇ ਸਾਡੇ ਨਾਲੋਂ ਬਾਈਕਾਟ ਕਰ ਲਿਆ। ਹੁਣ ਮੇਰੇ ਸਹੁਰੇ ਇਸ ਸਾਰੇ ਫਸਾਦ ਦਾ ਜ਼ਿੰਮੇਵਾਰ ਮੈਨੂੰ ਸਮਝਦੇ ਸੀ, ਇਸ ਕਰਕੇ ਕੋਈ ਵੀ ਸਿੱਧੇ ਮੂੰਹ ਮੇਰੇ ਨਾਲ ਗੱਲ ਨਹੀਂ ਕਰਦਾ ਸੀ, ਜਦ ਕਿ ਮੇਰਾ ਇਸ ਵਿੱਚ ਕੋਈ ਵੀ ਕਸੂਰ ਨਹੀਂ ਸੀ ਅਤੇ ਨਾ ਹੀ ਮੈਨੂੰ ਕਿਸੇ ਗੱਲ ਦਾ ਪਤਾ ਸੀ ਕਿ ਪ੍ਰੋਫੈਸਰ ਅਮਨ ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਸੀ ਅਤੇ ਮੇਰੇ ਨਾਲ ਵਿਆਹ ਦੇ ਲਈ ਮੇਰੇ ਪਤੀ ਦੇ ਪੂਰੇ ਖਾਨਦਾਨ ਅਤੇ ਆਪਣੇ ਪਰਿਵਾਰ ਨੂੰ ਨਾਰਾਜ਼ ਕਰ ਦਿੱਤਾ ਸੀ। ਮੈਂ ਆਪਣੇ ਸਹੁਰਿਆਂ ਨਾਲ ਬਹੁਤ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਮੇਰੀ ਕੋਸ਼ਿਸ਼ ਦਾ ਸਿਲਾ ਹੀ ਨਾ ਦਿੱਤਾ। ਉਹ ਸਾਰੇ ਮੈਨੂੰ ਹੀ ਮੁਜਰਮ ਸਮਝਦੇ ਸੀ। ਮੈਂ ਆਪਣੇ ਸਹੁਰਿਆਂ ਦੇ ਦਰਦ ਭਰੇ ਰਵੱਈਏ ਦੀ ਆਦੀ ਨਹੀਂ ਹੋ ਪਾ ਰਹੀ ਸੀ ਅਤੇ ਸਾਰਿਆਂ ਦੀ ਨਫ਼ਰਤ ਨਾਲ ਮੇਰਾ ਬਹੁਤ ਦਿਲ ਦੁਖਦਾ ਸੀ। ਪਰ ਮੇਰੇ ਪਤੀ ਮੈਨੂੰ ਤਸੱਲੀ ਦਿੰਦੇ ਕਿ ਕੁਝ ਸਮੇਂ ਬਾਅਦ ਹੌਲੀ-ਹੌਲੀ ਸਾਰਾ ਕੁਝ ਠੀਕ ਹੋ ਜਾਵੇਗਾ, ਬਸ ਉਹਨਾਂ ਸਾਰਿਆਂ ਨੂੰ ਉਹਨਾਂ ਦੇ ਹਾਲ 'ਤੇ ਛੱਡ ਦਿਓ। ਮੇਰੇ ਪਤੀ ਮੇਰਾ ਬਹੁਤ ਖਿਆਲ ਰੱਖਦੇ ਸੀ। ਅਸੀਂ ਇੱਕ ਦੂਜੇ ਦੀ ਬਹੁਤ ਇੱਜ਼ਤ ਕਰਨੀ ਅਤੇ ਪਤੀ ਦੀ ਦਿੱਤੀ ਇੱਜ਼ਤ ਦੀ ਖਾਤਰ ਮੈਂ ਆਪਣੇ ਸਹੁਰਿਆਂ ਵੱਲੋਂ ਹਰ ਰਵੱਈਏ ਨੂੰ ਬਰਦਾਸ਼ਤ ਕਰਨ ਲੱਗੀ ਅਤੇ ਜੀ ਜਾਨ ਤੋਂ ਆਪਣੇ ਸਹੁਰਿਆਂ ਦੀ ਇੱਜ਼ਤ ਅਤੇ ਖਿਦਮਤ ਕਰਦੀ ਸੀ। ਇਸੇ ਵਿਆਹ ਨੂੰ ਸਾਲ ਹੋ ਗਿਆ ਅਤੇ ਮੇਰੀ ਸੱਸ ਨੇ ਔਲਾਦ ਨੂੰ ਲੈ ਕੇ ਮੇਰੇ ਨਾਲ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਕਿ ਮੇਰੀ ਗੋਦ ਹਜੇ ਤੱਕ ਖਾਲੀ ਕਿਉਂ ਹੈ, ਪਰ ਮੈਂ ਚੁੱਪ ਹੋ ਜਾਂਦੀ। ਹੁਣ ਮੈਂ ਇਸ ਗੱਲ ਦਾ ਕੀ ਜਵਾਬ ਦਿਆਂ, ਇਹ ਮੇਰੇ ਹੱਥ 'ਚ ਨਹੀਂ ਸੀ। ਰੱਬ ਜਦੋਂ ਚਾਹੇਗਾ ਉਦੋਂ ਹੀ ਦੇਵੇਗਾ। ਮੈਨੂੰ ਲੱਗਦਾ ਆਪਣੇ ਸਹੁਰਿਆਂ ਦੀਆਂ ਗੱਲਾਂ ਤੋਂ ਪਰੇਸ਼ਾਨ ਹੋ ਗਈ ਸੀ, ਇੱਥੋਂ ਤੱਕ ਕਿ ਬਿਮਾਰ ਰਹਿਣ ਲੱਗ ਪਈ। ਮੇਰੇ ਪਤੀ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਕੋਈ ਵੀ ਇਸ ਬਾਰੇ ਕੰਵਲ ਨਾਲ ਕੋਈ ਸਵਾਲ ਜਵਾਬ ਨਹੀਂ ਕਰੇਗਾ, ਕਿਉਂਕਿ ਮੈਂ ਹਜੇ ਔਲਾਦ ਚਾਹੁੰਦਾ ਹੀ ਨਹੀਂ ਹਾਂ। ਮੇਰੇ ਪਤੀ ਦੀ ਗੱਲ ਸੁਣ ਕੇ ਸਾਰੇ ਚੁੱਪ ਹੋ ਗਏ। ਹਾਲਾਂਕਿ ਇਹ ਗੱਲ ਸੱਚ ਨਹੀਂ ਸੀ। ਮੇਰੇ ਪਤੀ ਵੀ ਔਲਾਦ ਦੀ ਚਾਹਤ ਰੱਖਦੇ ਸੀ, ਪਰ ਮੇਰੀ ਖਾਤਰ ਉਹਨਾਂ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਝੂਠ ਬੋਲਿਆ ਸੀ। ਫਿਰ ਕੁਝ ਵਕਤ ਗੁਜ਼ਰਿਆ ਅਤੇ ਮੇਰੇ ਪਤੀ ਨੇ ਮੇਰੀਆਂ ਨਨਾਣਾਂ ਦਾ ਵਿਆਹ ਕਰ ਦਿੱਤਾ, ਜਿਸ ਨਾਲ ਮੇਰੀਆਂ ਨਨਾਣਾਂ ਦੇ ਮਿਜਾਜ ਕੁਝ ਬਿਹਤਰ ਹੋ ਗਏ ਅਤੇ ਫਿਰ ਮੇਰੇ ਵਿਆਹ ਦੇ 2 ਸਾਲ ਦੇ ਵਿੱਚ ਮੇਰੀਆਂ ਦੋਨੋਂ ਨਨਾਣਾਂ ਵਿਆਹ ਕਰਕੇ ਆਪਣੇ ਆਪਣੇ ਘਰ ਚਲੀਆਂ ਗਈਆਂ ਅਤੇ ਮੇਰੇ ਸੱਸ ਸਹੁਰਾ ਪੋਤਾ ਪੋਤੀ ਦੀ ਚਾਹਤ ਲੈਂਦੇ ਇਸ ਦੁਨੀਆ ਤੋਂ ਚਲੇ ਗਏ ਅਤੇ ਦਿਓਰ ਵੀ ਵਿਆਹ ਕਰਕੇ ਅਲੱਗ ਆਪਣੇ ਘਰ ਵਿੱਚ ਰਹਿਣ ਲੱਗ ਪਿਆ, ਪਰ ਮੇਰੀ ਝੋਲੀ ਖਾਲੀ ਹੀ ਰਹੀ। ਹੁਣ ਮੈਨੂੰ ਬੇਔਲਾਦ ਦਾ ਡਰ ਸਤਾਉਣ ਲੱਗ ਪਿਆ ਸੀ ਅਤੇ ਮੈਂ ਔਲਾਦ ਦੇ ਨਾ ਹੋਣ 'ਤੇ ਬਹੁਤ ਪਰੇਸ਼ਾਨ ਰਹਿੰਦੀ ਸੀ। ਮੈਂ ਫਿਰ ਡਾਕਟਰ ਅਤੇ ਹਰ ਹਕੀਮ ਤੋਂ ਆਪਣਾ ਇਲਾਜ ਕਰਵਾਇਆ, ਪਰ ਕੋਈ ਫਾਇਦਾ ਨਾ ਹੋਇਆ। ਮੈਂ ਅਤੇ ਮੇਰੇ ਪਤੀ ਨੇ ਆਪਣਾ ਚੈੱਕਅਪ ਵੀ ਕਰਵਾਇਆ, ਪਰ ਅਸੀਂ ਦੋਨੋਂ ਠੀਕ ਸੀ, ਸਾਨੂੰ ਕੋਈ ਵੀ ਮਸਲਾ ਨਹੀਂ ਸੀ। ਬਸ ਉਸ ਰੱਬ ਦੇ ਵੱਲੋਂ ਥੋੜ੍ਹੀ ਦੇਰ ਸੀ। ਮੈਂ ਬਹੁਤ ਰੋਂਦੀ ਅਤੇ ਪਰੇਸ਼ਾਨ ਰਹਿੰਦੀ ਸੀ, ਜਦ ਕਿ ਮੇਰਾ ਪਤੀ ਮੈਨੂੰ ਦਿਲਾਸਾ ਦਿੰਦਾ ਕਿ ਰੱਬ ਦੇ ਇੱਥੇ ਦੇਰ ਹੈ, ਅੰਧੇਰ ਨਹੀਂ, ਬਹੁਤ ਜਲਦੀ ਸਾਡੀ ਵੀ ਔਲਾਦ ਹੋ ਜਾਵੇਗੀ। ਅਤੇ ਆਖਿਰ ਸਾਡੀਆਂ ਦੁਆਵਾਂ ਰੰਗ ਲਿਆਈਆਂ ਅਤੇ ਵਿਆਹ ਦੇ 4 ਸਾਲ ਬਾਅਦ ਉਸ ਪਰਮਾਤਮਾ ਨੇ ਮੈਨੂੰ ਚੰਨ ਵਰਗੀ ਧੀ ਅਤਾ ਕੀਤੀ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਆਪਣੀ ਔਲਾਦ ਹੋ ਜਾਣ 'ਤੇ ਮੇਰਾ ਪਤੀ ਵੀ ਬਹੁਤ ਖੁਸ਼ ਸੀ। ਮੇਰੀ ਬੇਟੀ ਬਹੁਤ ਪਿਆਰੀ ਸੀ, ਪਰ ਉਸ ਦੇ ਮੱਥੇ 'ਤੇ ਇੱਕ ਧੱਬਾ ਸੀ। ਪਹਿਲਾਂ ਤਾਂ ਮੈਂ ਥੋੜ੍ਹੀ ਪਰੇਸ਼ਾਨ ਹੋਈ, ਪਰ ਫਿਰ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਮੇਰੇ ਵਾਸਤੇ ਇੰਨਾ ਹੀ ਬਹੁਤ ਸੀ ਕਿ ਉਸ ਪਰਮਾਤਮਾ ਨੇ ਮੈਨੂੰ ਔਲਾਦ ਦੇ ਦਿੱਤੀ। ਅਸੀਂ ਆਪਣੀ ਬੇਟੀ ਦੇ ਪੈਦਾ ਹੋਣ 'ਤੇ ਬਹੁਤ ਖੁਸ਼ੀ ਮਨਾਈ ਸੀ ਅਤੇ ਮੇਰੀ ਬੇਟੀ ਸਿਮਰ 2 ਸਾਲ ਦੀ ਸੀ ਜਦੋਂ ਫਿਰ ਤੋਂ ਸਾਡੇ ਘਰ ਇੱਕ ਚੰਨ ਜਿਹੀ ਬੇਟੀ ਪੈਦਾ ਹੋਈ। ਮੇਰੀ ਦੂਸਰੀ ਬੇਟੀ ਸਿਮਰ ਤੋਂ ਵੀ ਜ਼ਿਆਦਾ ਪਿਆਰੀ ਸੀ, ਪਰ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਉਸ ਦੇ ਚਿਹਰੇ 'ਤੇ ਵੀ ਉਸੇ ਤਰ੍ਹਾਂ ਦਾ ਨਿਸ਼ਾਨ ਸੀ ਜਿੱਦਾਂ ਦਾ ਸਿਮਰ ਦੇ ਚਿਹਰੇ 'ਤੇ ਸੀ। ਮੈਨੂੰ ਇਸ ਗੱਲ ਨੇ ਬਹੁਤ ਪਰੇਸ਼ਾਨ ਕਰ ਦਿੱਤਾ ਸੀ, ਪਰ ਮੇਰੇ ਪਤੀ ਨੇ ਕਿਹਾ ਕਿ ਸਭ ਕਰਕੇ ਤੂੰ ਆਪਣੇ ਪਰਮਾਤਮਾ ਨੂੰ ਨਾਰਾਜ਼ ਕਰ ਰਹੀ ਆਂ। ਅਤੇ ਮੈਂ ਆਪਣਾ ਦਿਲ ਹਰ ਤਰ੍ਹਾਂ ਦੇ ਬਿਆਨ ਤੋਂ ਸਾਫ਼ ਕੀਤਾ ਅਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ ਲੱਗ ਪਏ। ਮੇਰੀਆਂ ਦੋਨੋਂ ਬੇਟੀਆਂ ਬਹੁਤ ਪਿਆਰੀਆਂ ਅਤੇ ਸਮਝਦਾਰ ਸੀ। ਫਿਰ ਮੇਰੀ ਛੋਟੀ ਬੇਟੀ ਸਾਲ ਦੀ ਸੀ ਜਦੋਂ ਮੈਂ ਫਿਰ ਤੋਂ ਮਾਂ ਬਣਨ ਵਾਲੀ ਹੋ ਗਈ, ਪਰ ਇਸ ਵਾਰ ਦੀ ਖੁਸ਼ੀ ਮੇਰੇ ਉੱਪਰ ਭਾਰੀ ਪੈ ਗਈ ਸੀ। ਅਜੇ ਮੇਰੀ ਤੀਸਰੀ ਔਲਾਦ ਪੈਦਾ ਨਹੀਂ ਹੋਈ ਸੀ ਜਦੋਂ ਮੇਰੇ ਪਤੀ ਦਾ ਐਕਸੀਡੈਂਟ ਹੋ ਗਿਆ ਅਤੇ ਉਹ ਮੌਕੇ 'ਤੇ ਹੀ ਆਪਣੀ ਜਾਨ ਤੋਂ ਹੱਥ ਧੋ ਬੈਠੇ। ਸਭ ਨੇ ਪਤੀ ਦੀ ਮੌਤ ਦਾ ਸੁਣ ਕੇ ਮੈਨੂੰ ਹੌਸਲਾ ਦਿੱਤਾ, ਪਰ ਮੇਰੇ 'ਤੇ ਤਾਂ ਕਿਆਮਤ ਟੁੱਟ ਗਈ ਸੀ। ਮੇਰਾ ਬਹੁਤ ਬੁਰਾ ਹਾਲ ਸੀ। ਮੇਰੇ ਮਾਂ-ਬਾਪ ਅਤੇ ਭੈਣ ਭਰਾ ਮੈਨੂੰ ਦਿਲਾਸਾ ਦਿੰਦੇ ਰਹਿੰਦੇ ਅਤੇ ਸੰਭਾਲਦੇ ਰਹਿੰਦੇ, ਜਦ ਕਿ ਮੇਰੇ ਪਤੀ ਦੇ ਭੈਣ ਭਰਾ ਅਤੇ ਉਹਨਾਂ ਦੇ ਖਾਨਦਾਨ ਵਾਲਿਆਂ ਨੇ ਮੇਰੇ ਪਤੀ ਦਾ ਸਿਰਫ ਜਨਾਜ਼ਾ ਹੀ ਭੁਗਤਾਇਆ ਸੀ ਅਤੇ ਉਸ ਤੋਂ ਤੁਰੰਤ ਬਾਅਦ ਹੀ ਮੇਰੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਸੀ। ਉਹਨਾਂ ਨੂੰ ਮੇਰੀ ਕੋਈ ਵੀ ਚਾਹਤ ਨਹੀਂ ਸੀ। ਉਹ ਸਿਰਫ ਮੇਰੇ ਪਤੀ ਦੀ ਖਾਤਰ ਮੈਨੂੰ ਬਰਦਾਸ਼ਤ ਕਰਦੇ ਸੀ। ਹੁਣ ਜਦੋਂ ਉਹ ਨਾ ਰਹੇ ਤਾਂ ਉਹਨਾਂ ਨੇ ਮੈਨੂੰ ਵੀ ਛੱਡ ਛੱਡ ਕੇ ਆਪਣੇ ਬਾਕੀ ਖਾਨਦਾਨ ਵਾਲਿਆਂ ਨਾਲ ਸੁਲ੍ਹਾ ਕਰ ਲਈ ਸੀ। ਇਸ ਤਰ੍ਹਾਂ ਮੈਂ ਆਪਣੇ ਸਹੁਰੇ ਪਰਿਵਾਰ ਵਾਲਿਆਂ ਨਾਲ ਬਿਲਕੁਲ ਟੁੱਟ ਕੇ ਰਹਿ ਗਈ ਸੀ। ਅਤੇ ਫਿਰ ਮੇਰੇ ਦੋ ਜੁੜਵਾਂ ਬੇਟੀਆਂ ਹੋਈਆਂ। ਚਿਹਰੇ ਦੇਖ ਕੇ ਮੈਨੂੰ ਝਟਕਾ ਲੱਗਿਆ ਸੀ। ਮੈਂ ਬੇਹੋਸ਼ ਹੋ ਗਈ ਸੀ ਕਿਉਂਕਿ ਉਹਨਾਂ ਦੋਨਾਂ ਦੇ ਚਿਹਰੇ 'ਤੇ ਵੀ ਬਿਲਕੁਲ ਉਹੋ ਜਿਹਾ ਹੀ ਨਿਸ਼ਾਨ ਸੀ। ਮੇਰੇ ਹੋਸ਼ ਉੱਡ ਗਏ। ਇੱਦਾਂ ਲੱਗਦਾ ਸੀ ਜਿੱਦਾਂ ਇਹਨਾਂ ਚਾਰਾਂ ਨੂੰ ਜਾਣ ਬੁੱਝ ਕੇ ਇੱਕੋ ਜਿਹਾ ਕਾਲਾ ਧੱਬਾ ਲੱਗ ਗਿਆ ਹੋਵੇ। ਪਰ ਮੇਰੇ ਮਾਂ-ਬਾਪ ਨੇ ਮੇਰੇ ਇਸ ਖਿਆਲ 'ਤੇ ਮੈਨੂੰ ਟੋਕਿਆ ਅਤੇ ਕਿਹਾ, ਇਹ ਵੀ ਰੱਬ ਵੱਲੋਂ ਤੇਰੀ ਕੋਈ ਅਜ਼ਮਾਇਸ਼ ਹੋ ਸਕਦੀ ਆ। ਕੀ ਪਤਾ ਤੇਰੇ ਪਤੀ ਅਮਨ ਨੂੰ ਰੂਪ ਦਾ ਦਿਲ ਦੁਖਾਉਣ ਦੀ ਸਜ਼ਾ ਮਿਲੀ ਹੋਵੇ। ਤੂੰ ਹਰ ਹਾਲ ਵਿੱਚ ਰੱਬ ਕੋਲੋਂ ਆਪਣੇ ਗਲਤ ਖਿਆਲਾਂ ਦੀ ਮਾਫ਼ੀ ਮੰਗ ਅਤੇ ਆਪਣੇ ਬੱਚਿਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਪਾਲਣਾ। ਮੈਨੂੰ ਆਪਣੇ ਮਾਤਾ ਪਿਤਾ ਦੀ ਗੱਲ ਚੰਗੀ ਤਰੀਕੇ ਨਾਲ ਸਮਝ ਆ ਰਹੀ ਸੀ ਕਿ ਉਹ ਉਸ ਰੂਪ ਨੂੰ ਮਿਲ ਕੇ ਉਸ ਕੋਲੋਂ ਮਾਫ਼ੀ ਮੰਗਾਂ। ਮੇਰੀਆਂ ਨਨਾਣਾਂ ਮੇਰੀ ਗੱਲ ਸੁਣਨਾ ਤਾਂ ਦੂਰ, ਮੇਰੇ ਨਾਲ ਬੋਲਦੀਆਂ ਵੀ ਨਹੀਂ ਸੀ ਅਤੇ ਮੈਂ ਵੀ ਆਪਣੀ ਭਾਵਨਾ ਰੱਬ ਦੇ 'ਤੇ ਛੱਡ ਦਿੱਤੀ ਅਤੇ ਆਪਣੀਆਂ ਬੇਟੀਆਂ ਦੀ ਪਰਵਰਿਸ਼ 'ਤੇ ਲੱਗ ਗਈ। ਉਹਨਾਂ ਦੀ ਚੰਗੀ ਜ਼ਿੰਦਗੀ ਦੇ ਲਈ ਮੈਂ ਆਪਣੇ ਪਤੀ ਦੀ ਨੌਕਰੀ 'ਤੇ ਲੱਗ ਗਈ। ਵਕਤ ਗੁਜ਼ਰਦਾ ਗਿਆ ਅਤੇ ਮੇਰੀਆਂ ਬੇਟੀਆਂ ਜਵਾਨ ਹੋ ਗਈਆਂ। ਮੈਂ ਆਪਣੀਆਂ ਬੇਟੀਆਂ ਦੀ ਬਹੁਤ ਚੰਗੀ ਤਰ੍ਹਾਂ ਪਰਵਰਿਸ਼ ਕੀਤੀ ਸੀ ਅਤੇ ਪੜ੍ਹਾਈ ਹਾਸਲ ਕਰਵਾਈ ਸੀ ਅਤੇ ਘਰ ਦਾ ਹਰ ਇੱਕ ਕੰਮ ਸਿਖਾਇਆ ਸੀ, ਪਰ ਜਦੋਂ ਉਹਨਾਂ ਦੇ ਵਿਆਹ ਦੀ ਗੱਲ ਆਈ ਤਾਂ ਇਹ ਸਾਰੀ ਉਮਰ ਅਤੇ ਕਾਬਲੀਅਤ ਧਰੀ ਦੀ ਧਰੀ ਰਹਿ ਗਈ। ਲੋਕਾਂ ਨੂੰ ਮੇਰੀਆਂ ਬੇਟੀਆਂ ਦੇ ਚਿਹਰੇ 'ਤੇ ਪਿਆ ਦਾਗ ਹੀ ਨਜ਼ਰ ਆਉਂਦਾ ਸੀ। ਇਹ ਗੱਲ ਮੇਰੇ ਵਾਸਤੇ ਬਹੁਤ ਤਕਲੀਫ਼ਦੇਹ ਸੀ ਕਿ ਨਾ ਜਾਣੇ ਸਾਡੇ ਕਿਹੜੇ ਗੁਨਾਹਾਂ ਦੀ ਸਜ਼ਾ ਮੇਰੀਆਂ ਧੀਆਂ ਨੂੰ ਮਿਲੀ ਹੈ। ਮੈਂ ਅਤੇ ਮੇਰੇ ਭੈਣ ਭਰਾਵਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੇਰੀਆਂ ਬੇਟੀਆਂ ਦਾ ਕਿਸੇ ਤਰ੍ਹਾਂ ਨਾਲ ਵਿਆਹ ਹੋ ਜਾਵੇ, ਪਰ ਚੰਗੇ ਤੋਂ ਚੰਗਾ ਖਾਨਦਾਨ ਵੀ ਆ ਕੇ ਮੇਰੀਆਂ ਬੇਟੀਆਂ ਨੂੰ ਠੁਕਰਾ ਜਾਂਦਾ। ਮੈਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਸੀ ਅਤੇ ਤਕਰੀਬਨ ਉਦਾਸ ਹੋ ਚੁੱਕੀ ਸੀ। ਜਦੋਂ ਉਹ ਅਮੀਰ ਔਰਤ ਤਾਂ ਸਾਡੀ ਜ਼ਿੰਦਗੀ ਵਿੱਚ ਆਈ, ਉਹ ਮੇਰੇ ਵਾਸਤੇ ਫਰਿਸ਼ਤਾ ਸਾਬਤ ਹੋਈ ਸੀ ਅਤੇ ਉਸਨੇ ਮੇਰੀਆਂ ਬੇਟੀਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੇ ਰੰਗ ਭਰ ਦਿੱਤੇ ਸੀ ਅਤੇ ਇਹ ਸਾਬਿਤ ਕਰ ਦਿੱਤਾ ਸੀ ਕਿ ਇਸ ਚੰਗੇ ਲੋਕ ਹਜੇ ਵੀ ਮੌਜੂਦ ਹਨ। ਮੈਂ ਬਹੁਤ ਖੁਸ਼ ਸੀ ਅਤੇ ਹਰ ਸਮੇਂ ਆਪਣੇ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਸੀ। ਸ਼ੁਰੂ ਸ਼ੁਰੂ ਵਿੱਚ ਮੇਰੀਆਂ ਬੇਟੀਆਂ ਦੇ ਖਿਲਦੇ ਚਿਹਰੇ ਮੈਨੂੰ ਬਹੁਤ ਸਕੂਨ ਦਿੰਦੇ ਸੀ। ਪਰ ਫਿਰ ਵਿਆਹ ਦੇ ਇੱਕ ਸਾਲ ਬਾਅਦ ਮੈਂ ਮਹਿਸੂਸ ਕੀਤਾ ਕਿ ਜਿੱਦਾਂ ਮੇਰੀਆਂ ਬੇਟੀਆਂ ਬਹੁਤ ਚੁੱਪ ਅਤੇ ਗੁੰਮ ਰਹਿਣ ਲੱਗ ਪਈਆਂ। ਮੈਂ ਆਪਣੀਆਂ ਬੇਟੀਆਂ ਦੇ ਘਰ ਜਾਣ ਦਾ ਇਰਾਦਾ ਕੀਤਾ, ਪਰ ਉਹਨਾਂ ਨੇ ਮੈਨੂੰ ਰੋਕ ਦਿੱਤਾ ਕਿ ਉਹ ਖੁਦ ਮੇਰੇ ਕੋਲ ਆ ਕੇ ਮਿਲ ਕੇ ਜਾਣਗੀਆਂ। ਮੈਂ ਬਹੁਤ ਪਰੇਸ਼ਾਨ ਸੀ, ਪਰ ਮੈਂ ਚੁੱਪ ਰਹੀ। ਪਰ ਫਿਰ ਉਸ ਤੋਂ ਬਾਅਦ ਜੋ ਹੋਇਆ ਉਸਨੇ ਮੈਨੂੰ ਤੋੜ ਕੇ ਰੱਖ ਦਿੱਤਾ ਸੀ। ਫਿਰ ਅਚਾਨਕ ਮੈਨੂੰ ਇਤਲਾਹ ਮਿਲੀ ਕਿ ਮੇਰੀ ਵੱਡੀ ਬੇਟੀ ਦੀ ਮੌਤ ਹੋ ਚੁੱਕੀ ਹੈ ਅਤੇ ਉਹ ਸਾਰੇ ਸਿਮਰ ਦੀ ਲਾਸ਼ ਲੈ ਕੇ ਮੇਰੇ ਕੋਲ ਆ ਰਹੇ ਹਨ। ਮੈਂ ਇਹ ਖ਼ਬਰ ਸੁਣ ਕੇ ਗਸ਼ ਖਾ ਕੇ ਡਿੱਗ ਪਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਸਾਰੇ ਮੇਰੇ ਘਰ ਜਮ੍ਹਾਂ ਹੋਏ ਸੀ ਅਤੇ ਮੇਰੀ ਮਾਸੂਮ ਜਿਹੀ ਸਿਮਰ ਕਫ਼ਨ ਵਿੱਚ ਲਿਪਟੀ ਮੇਰੇ ਸਾਹਮਣੇ ਸੀ। ਉਹ ਹੱਡੀਆਂ ਦਾ ਢਾਂਚਾ ਬਣੀ ਹੋਈ ਸੀ ਅਤੇ ਬਾਕੀ ਤਿੰਨਾਂ ਬੇਟੀਆਂ ਦੀ ਵੀ ਤਕਰੀਬਨ ਇਹੀ ਹਾਲਤ ਸੀ। ਮੇਰੀ ਹਾਲਤ ਬਹੁਤ ਖਰਾਬ ਸੀ। ਮੈਨੂੰ ਵਾਰ-ਵਾਰ ਦੌਰੇ ਪੈ ਰਹੇ ਸੀ। ਮੇਰੀ ਬੇਟੀ ਅਚਾਨਕ ਇਸ ਦੁਨੀਆ ਤੋਂ ਚਲੀ ਗਈ ਸੀ। ਹਜੇ ਮੈਂ ਆਪਣੀ ਬੇਟੀ ਸਿਮਰ ਦੇ ਮਰਨ ਦੇ ਸਦਮੇ ਵਿੱਚ ਹੀ ਸੀ ਕਿ ਇੱਕ ਹਫ਼ਤੇ ਬਾਅਦ ਮੇਰੀ ਛੋਟੀ ਬੇਟੀ ਹੀਰ ਦੀ ਵੀ ਮੌਤ ਹੋ ਗਈ। ਉਸ ਦੀ ਮੌਤ ਨੇ ਤਾਂ ਮੈਨੂੰ ਵੀ ਮਾਰ ਦਿੱਤਾ ਸੀ ਅਤੇ ਮੈਂ ਬਹੁਤ ਬਿਮਾਰ ਹੋ ਕੇ ਹਸਪੀਟਲ ਵਿੱਚ ਦਾਖਲ ਹੋ ਗਈ, ਜਦ ਕਿ ਮੇਰੇ ਭੈਣ ਭਰਾ ਇਸ ਸਭ ਤੋਂ ਚੌਂਕ ਗਏ ਸੀ। ਅਤੇ ਹੀਰ ਦੀ ਕਿਰਿਆ ਕਰਨ ਤੋਂ ਬਾਅਦ ਮੇਰੇ ਭਰਾ ਨੇ ਬਹਾਨੇ ਨਾਲ ਮੇਰੀਆਂ ਬੇਟੀਆਂ ਦੀ ਸੱਸ ਅੱਗੇ ਉਹਨਾਂ ਦੇ ਪਤੀਆਂ ਨੂੰ ਕਿਹਾ ਕਿ ਹਜੇ ਉਹਨਾਂ ਦੀ ਮਾਂ ਦੀ ਹਾਲਤ ਠੀਕ ਨਹੀਂ ਹੈ, ਜੇਕਰ ਉਹ ਬੁਰਾ ਨਾ ਮੰਨਣ ਤਾਂ ਉਹਨਾਂ ਦੀਆਂ ਬਾਕੀ ਦੋਨੇ ਬੇਟੀਆਂ ਉਹਨਾਂ ਦੇ ਕੋਲ ਹੀ ਰਹਿਣ ਦਿਓ। ਅਤੇ ਮੇਰੀਆਂ ਬੇਟੀਆਂ ਦੀ ਸੱਸ ਥੋੜ੍ਹੀ ਜਿਹੀ ਜਜ਼ਬਾਤੀ ਹੋ ਗਈ, ਕੋਈ ਇਨਕਾਰ ਕਰਨ ਹੀ ਲੱਗੀ ਕਿ ਉਹਨਾਂ ਦੇ ਵੱਡੇ ਬੇਟੇ ਨੇ ਤੁਰੰਤ ਮੇਰੀਆਂ ਬੇਟੀਆਂ ਨੂੰ ਕਿਹਾ ਕਿ ਉਹ ਜਦੋਂ ਤੱਕ ਚਾਹੁਣ ਆਪਣੀ ਮਾਂ ਦੇ ਕੋਲ ਰਹਿ ਸਕਦੀਆਂ ਹਨ। ਕੁਝ ਸਮੇਂ ਬਾਅਦ ਮੇਰੀਆਂ ਬੇਟੀਆਂ ਦੀ ਸੱਸ ਅਤੇ ਬੇਟਿਆਂ ਦੇ ਨਾਲ ਆਪਣੇ ਘਰ ਵਾਪਸ ਚਲੀ ਗਈ। ਫਿਰ ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਭੈਣ ਅਤੇ ਮੇਰੇ ਭਰਾ ਨੇ ਮੇਰੀਆਂ ਦੋਨੋਂ ਬੇਟੀਆਂ ਨੂੰ ਪੁੱਛਿਆ ਕਿ ਉਹਨਾਂ ਦੇ ਘਰ ਸਭ ਠੀਕ ਤਾਂ ਹੈ, ਕੋਈ ਗੈਰ ਮਾਮਲੇ ਗੱਲਬਾਤ ਤਾਂ ਨਹੀਂ ਹੋਈ। ਇਸ ਗੱਲ 'ਤੇ ਮੇਰੀ ਇੱਕ ਬੇਟੀ ਤਾਂ ਬਿਲਕੁਲ ਵੀ ਹੀ ਖਾਮੋਸ਼ ਰਹੀ, ਪਰ ਦੂਸਰੀ ਬੇਟੀ ਨੇ ਜੋ ਦੱਸਿਆ ਉਸ ਨਾਲ ਮੇਰੇ ਭੈਣ ਭਰਾ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ। ਉਹ ਸੋਚ ਵੀ ਨਹੀਂ ਸਕਦੇ ਸੀ ਕਿ ਇੱਦਾਂ ਦਾ ਵੀ ਕੁਝ ਹੋ ਸਕਦਾ ਹੈ ਅਤੇ ਉਹਨਾਂ ਦੀ ਭੈਣ ਦੇ ਨਾਲ ਇੰਨਾ ਵੱਡਾ ਖੇਲ ਖੇਡਿਆ ਗਿਆ। ਪਰ ਉਹ ਅਣਜਾਣ ਰਹੀ ਅਤੇ ਤਕਲੀਫ ਸਹਿੰਦੀ ਰਹੀ। ਮੇਰੀ ਬੇਟੀ ਨੇ ਦੱਸਿਆ ਕਿ ਉਹਨਾਂ ਦੀ ਸੱਸ ਕੋਈ ਹੋਰ ਨਹੀਂ, ਮੇਰੇ ਪਤੀ ਦੀ ਪਹਿਲੀ ਮੰਗੇਤਰ ਰੂਪ ਹੀ ਹੈ। ਰੂਪ ਨੂੰ ਆਪਣੇ ਰਿਸ਼ਤੇ ਠੁਕਰਾਏ ਜਾਣ ਦਾ ਬਹੁਤ ਵੱਡਾ ਗਹਿਰਾ ਸਦਮਾ ਲੱਗਿਆ ਸੀ ਅਤੇ ਇਸ ਗੱਲ ਨੇ ਰੂਪ ਨੂੰ ਪਾਗਲ ਕਰ ਦਿੱਤਾ ਸੀ। ਉਸ ਦੇ ਮੰਗੇਤਰ ਨੇ ਕਿਸੇ ਹੋਰ ਲੜਕੀ ਦੇ ਲਈ ਉਸ ਨੂੰ ਠੁਕਰਾ ਦਿੱਤਾ ਸੀ ਅਤੇ ਫਿਰ ਰੂਪ ਨੂੰ ਉਸ ਲੜਕੀ ਨਾਲੋਂ ਨਫ਼ਰਤ ਹੋ ਗਈ ਸੀ ਅਤੇ ਉਹ ਬਿਮਾਰ ਹੋ ਗਈ ਸੀ। ਫਿਰ ਉਸ ਦੇ ਮਾਤਾ ਪਿਤਾ ਨੇ ਆਪਣੀ ਬੇਟੀ ਦੀ ਬਿਹਤਰ ਹਾਲਤ ਕਰਨ ਦੇ ਲਈ ਉਸ ਦਾ ਵਿਆਹ ਇੱਕ ਚੰਗਾ ਘਰ ਦੇਖ ਕੇ ਕਰ ਦਿੱਤਾ। ਪਰ ਉਸ ਦਾ ਪਤੀ ਅਮਨ ਜਿੰਨੇ ਪੜ੍ਹੇ ਲਿਖੇ ਅਤੇ ਸੁਲਝੇ ਹੋਏ ਇਨਸਾਨ ਸੀ, ਉਸ ਦਾ ਪਤੀ ਓਨਾ ਹੀ ਜ਼ਾਹਿਲ ਸੀ ਅਤੇ ਉਹ ਪੜ੍ਹਿਆ ਲਿਖਿਆ ਵੀ ਬਹੁਤ ਘੱਟ ਸੀ। ਉਸ ਦੇ ਕੋਲ ਪੈਸਾ ਬਹੁਤ ਜ਼ਿਆਦਾ ਸੀ, ਪਰ ਰੂਪ ਨੂੰ ਇਹ ਜਾਤੀ ਲੱਗਦੀ ਸੀ।
ਕਿ ਉਸ ਨੂੰ ਇੱਕ ਜਾਹਿਲ ਦੇ ਪੱਲੇ ਪਾ ਦਿੱਤਾ ਗਿਆ ਅਤੇ ਇਸ ਨਾਲ ਰੂਪ ਦੇ ਦਿਲ ਵਿੱਚ ਇੰਨੀ ਨਫ਼ਰਤ ਭਰ ਗਈ ਸੀ ਕਿ ਉਹ ਬਦਲਾ ਲੈਣ 'ਤੇ ਉਤਰ ਆਈ ਸੀ। ਇਸ ਦੇ ਲਈ ਰੂਪ ਨੇ ਇਹ ਘਿਨਾਉਣਾ ਜਿਹਾ ਖੇਡ ਖੇਡਿਆ ਸੀ, ਜਿਸ ਬਾਰੇ ਅਮਨ ਅਤੇ ਕੰਵਲ ਸੋਚ ਵੀ ਨਹੀਂ ਸਕਦੇ ਸੀ। ਰੂਪ ਨੇ ਅਮਨ ਅਤੇ ਕੰਵਲ ਦੀ ਜ਼ਿੰਦਗੀ ਬਰਬਾਦ ਕਰਨ ਦੇ ਲਈ ਕਾਲਾ ਜਾਦੂ ਸ਼ੁਰੂ ਕਰ ਦਿੱਤਾ ਸੀ ਅਤੇ ਇਸ ਜਾਦੂ ਦੇ ਤਹਿਤ ਪਹਿਲਾਂ ਉਸਨੇ ਅਮਨ ਦੇ ਪਰਿਵਾਰ ਵਾਲਿਆਂ ਦੇ ਦਿਲਾਂ ਵਿੱਚ ਕੰਵਲ ਦੇ ਖਿਲਾਫ ਨਫ਼ਰਤ ਪੈਦਾ ਕੀਤੀ ਅਤੇ ਉਸ ਦੇ ਨਾਲ ਨਾਲ ਉਸ ਦੇ ਔਲਾਦ ਨਾ ਹੋਣ ਦਿੱਤੀ। ਫਿਰ ਇੱਕ ਇੱਦਾਂ ਦਾ ਜਾਦੂ ਕਰਵਾਇਆ ਕਿ ਕੰਵਲ ਦੇ ਸਿਰਫ ਬੇਟੀਆਂ ਹੀ ਪੈਦਾ ਹੋਈਆਂ, ਉਹ ਵੀ ਇੱਦਾਂ ਦੀਆਂ ਐਬ ਵਾਲੀਆਂ ਕਿ ਕੋਈ ਵੀ ਉਹਨਾਂ ਨੂੰ ਦੇਖਣਾ ਗਵਾਰਾ ਨਾ ਕਰੇ। ਇੱਦਾਂ ਕਰਕੇ ਉਹ ਉਹਨਾਂ ਨੂੰ ਦੁੱਖ ਦੇਣਾ ਚਾਹੁੰਦੀ ਸੀ। ਰੂਪ ਨੇ ਆਪਣੇ ਪੰਜਾਂ ਬੇਟਿਆਂ ਵਿੱਚੋਂ ਚਾਰ ਵੱਡੇ ਬੇਟੇ ਦੇ ਦਿਮਾਗ ਵਿੱਚ ਇਹੀ ਗੱਲ ਭਰਨੀ ਸ਼ੁਰੂ ਕਰ ਦਿੱਤੀ ਕਿ ਉਸਨੇ ਕੰਵਲ ਅਤੇ ਅਮਨ ਦੇ ਕੋਲੋਂ ਬਦਲਾ ਲੈਣਾ ਹੈ। ਉਸਦੇ ਲਈ ਰੂਪ ਨੂੰ ਆਪਣੇ ਬੇਟਿਆਂ ਦੀ ਮਦਦ ਦੀ ਜ਼ਰੂਰਤ ਸੀ। ਬਚਪਨ ਤੋਂ ਹੀ ਇਹੀ ਗੱਲਾਂ ਸੁਣ ਸੁਣ ਕੇ ਰੂਪ ਦੇ ਬੇਟਿਆਂ ਦਾ ਦਿਮਾਗ ਵੀ ਉਹਦੇ ਵਰਗਾ ਹੀ ਹੋ ਗਿਆ ਸੀ। ਜਦ ਕਿ ਸਭ ਤੋਂ ਛੋਟੇ ਬੇਟੇ ਨੂੰ ਰੂਪ ਨੇ ਬਾਹਰਲੇ ਮੁਲਕ ਭੇਜ ਦਿੱਤਾ ਸੀ ਅਤੇ ਜਦੋਂ ਵਕਤ ਆਇਆ ਤੇ ਉਹ ਚੰਗੀ ਅਤੇ ਅਣਜਾਣ ਔਰਤ ਬਣ ਕੇ ਕੰਵਲ ਦੇ ਘਰ ਜਾ ਪਹੁੰਚੀ। ਕੰਵਲ ਨੇ ਪਹਿਲਾਂ ਉਸ ਨੂੰ ਕਦੀ ਦੇਖਿਆ ਨਹੀਂ ਸੀ, ਇਸ ਕਰਕੇ ਉਸ ਨੂੰ ਪਹਿਚਾਣ ਨਾ ਸਕੀ ਅਤੇ ਇਸ ਗੱਲ ਦਾ ਫਾਇਦਾ ਚੁੱਕ ਕੇ ਰੂਪ ਨੇ ਉਸ ਦੀਆਂ ਚਾਰੇ ਬੇਟੀਆਂ ਦਾ ਰਿਸ਼ਤਾ ਮੰਗ ਲਿਆ ਸੀ ਅਤੇ ਇੱਥੋਂ ਹੀ ਕੰਵਲ ਦੀਆਂ ਬੇਟੀਆਂ ਦੀਆਂ ਤਕਲੀਫਾਂ ਦਾ ਸਫ਼ਰ ਸ਼ੁਰੂ ਹੋਇਆ ਸੀ। ਕੰਵਲ ਦੀ ਬੇਟੀ ਨੇ ਦੱਸਿਆ ਕਿ ਸ਼ੁਰੂ ਵਿੱਚ ਸਾਰਾ ਕੁਝ ਠੀਕ ਸੀ, ਪਰ ਫਿਰ ਉਸ ਦੀ ਸੱਸ ਨੇ ਅਜੀਬ ਗਰੀਬ ਹਰਕਤਾਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਉਹ ਉਹਨਾਂ ਚਾਰਾਂ ਨੂੰ ਤਕਲੀਫਾਂ ਦੇਣ ਲੱਗ ਪਈ ਅਤੇ ਇਸ ਕੰਮ ਵਿੱਚ ਉਸ ਦੇ ਬੇਟੇ ਵੀ ਸ਼ਾਮਿਲ ਸੀ। ਪਰ ਹੀਰ ਦੇ ਪਤੀ ਦਾ ਹੀਰ ਦੇ ਨਾਲ ਦਿਨੋਂ ਦਿਨ ਉਹ ਆਪਣੀ ਪਤਨੀ ਦੀ ਸਾਈਡ ਲੈਣ ਲੱਗ ਪਿਆ। ਬੇਟੇ ਦਾ ਪਿਆਰ ਦੇਖ ਕੇ ਰੂਪ ਦਾ ਗੁੱਸਾ ਬਹੁਤ ਜ਼ਿਆਦਾ ਵੱਧ ਗਿਆ ਸੀ ਅਤੇ ਉਸਨੇ ਆਪਣੀ ਨਫ਼ਰਤ ਦਾ ਇਜ਼ਹਾਰ ਕਰ ਦਿੱਤਾ, ਜਿਸ ਨੂੰ ਸੁਣ ਕੇ ਸਾਡੇ ਰੌਂਗਟੇ ਖੜ੍ਹੇ ਹੋ ਗਏ। ਉਸਨੇ ਕੋਈ ਜਾਦੂ ਕਰਕੇ ਸਾਡੀ ਜਾਨ ਲੈਣ ਦਾ ਇਰਾਦਾ ਕਰ ਲਿਆ ਸੀ ਤੇ ਜਿਸ ਦੀ ਵਜ੍ਹਾ ਨਾਲ ਸਿਮਰ ਅਤੇ ਹੀਰ ਦੀ ਦੀਦੀ ਮੌਤ ਹੋ ਗਈ ਅਤੇ ਹੁਣ ਸਾਡੀ ਵਾਰੀ ਹੈ। ਇਹ ਸਭ ਸੁਣ ਕੇ ਮੇਰੇ ਭੈਣ ਅਤੇ ਭਰਾ ਦੇ ਹੋਸ਼ ਉੱਡ ਗਏ ਸੀ। ਉਹਨਾਂ ਨੇ ਕਿਸੇ ਚੰਗੇ ਅਤੇ ਕਾਬਿਲ ਬਾਬੇ ਦੇ ਨਾਲ ਰਾਬਤਾ ਕਰਕੇ ਮੇਰੀਆਂ ਦੋਨੋਂ ਬੇਟੀਆਂ ਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਮੇਰੀ ਭੈਣ ਰੂਪ ਦੇ ਕੋਲ ਜਾ ਕੇ ਕਹਿਣਾ ਚਾਹੁੰਦੀ ਸੀ ਕਿ ਸਾਨੂੰ ਨਹੀਂ ਪਤਾ ਸੀ ਕਿ ਅਮਨ ਦੀ ਮੰਗਣੀ ਪਹਿਲਾਂ ਤੇਰੇ ਨਾਲ ਹੋ ਚੁੱਕੀ ਸੀ, ਨਹੀਂ ਤਾਂ ਉਹ ਇਹ ਰਿਸ਼ਤਾ ਕਦੀ ਵੀ ਨਹੀਂ ਕਬੂਲ ਕਰਦੇ। ਪਰ ਇਸ ਦੀ ਨੌਬਤ ਹੀ ਨਹੀਂ ਆਈ ਸੀ। ਰੂਪ 'ਤੇ ਰੱਬ ਦੀ ਪਕੜ ਹੋ ਗਈ। ਇੱਕ ਰਾਤ ਜਦੋਂ ਸਾਰੇ ਸੌਂ ਰਹੇ ਸੀ, ਮੇਰੇ ਦੂਸਰੇ ਨੰਬਰ ਵਾਲੇ ਜਵਾਈ ਨੇ ਚੁੱਪਚਾਪ ਸਾਡੇ ਘਰ ਦੇ 'ਤੇ ਤੇਲ ਛਿੜਕ ਕੇ ਘਰ ਨੂੰ ਅੱਗ ਲਗਾ ਦਿੱਤੀ ਸੀ, ਜਿਸ ਵਿੱਚ ਚਾਰੇ ਬੇਟੇ ਮਾਂ ਸਮੇਤ ਸੜ ਕੇ ਮਾਰੇ ਗਏ ਸੀ। ਕਿਉਂਕਿ ਮੇਰਾ ਦੂਸਰੇ ਨੰਬਰ ਵਾਲਾ ਜਵਾਈ ਆਪਣੀ ਪਤਨੀ ਹੀਰ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਪਿਆ ਸੀ। ਉਹ ਉਸ ਦੀ ਅਚਾਨਕ ਮੌਤ 'ਤੇ ਪਾਗਲ ਹੋ ਗਿਆ ਸੀ। ਜਦੋਂ ਉਸ ਨੂੰ ਇਹ ਪਤਾ ਲੱਗਿਆ ਕਿ ਉਸ ਦੀ ਪਤਨੀ ਦੀ ਮੌਤ ਉਸ ਦੀ ਮਾਂ ਦੀ ਵਜ੍ਹਾ ਨਾਲ ਹੋਈ ਹੈ ਤਾਂ ਉਹ ਪਾਗਲ ਹੋ ਗਿਆ ਸੀ। ਉਸ ਨੂੰ ਆਪਣੀ ਮਾਂ ਤੋਂ ਸਖਤ ਨਫ਼ਰਤ ਹੋ ਗਈ ਸੀ। ਉਹ ਦਿਮਾਗੀ ਮਰੀਜ਼ ਬਣਦਾ ਜਾ ਰਿਹਾ ਸੀ ਅਤੇ ਉਸਨੇ ਆਪਣੇ ਅਤੇ ਆਪਣੇ ਘਰ ਵਾਲਿਆਂ ਦੀ ਜਾਨ ਲੈ ਲਈ, ਕਿਉਂਕਿ ਹੀਰ ਸਿਰਫ ਇਕੱਲੀ ਨਹੀਂ ਮਰੀ ਸੀ, ਕਿਉਂਕਿ ਉਸ ਦੇ ਪੇਟ ਵਿੱਚ ਇੱਕ ਬੱਚਾ ਵੀ ਸੀ, ਜਿਸ ਨਾਲ ਮੇਰੇ ਜਵਾਈ ਦਾ ਬਹੁਤ ਬੁਰਾ ਹਾਲ ਹੋਇਆ ਸੀ।
ਮੈਨੂੰ ਇਸ ਹਾਦਸੇ ਦਾ ਬਹੁਤ ਜ਼ਿਆਦਾ ਅਫਸੋਸ ਹੋਇਆ ਸੀ। ਹਾਲਾਂਕਿ ਰੂਪ ਦੀ ਵਜ੍ਹਾ ਨਾਲ ਮੇਰੀਆਂ ਦੋ ਦੋ ਬੇਟੀਆਂ ਰੱਬ ਨੂੰ ਪਿਆਰੀਆਂ ਹੋਈਆਂ ਸੀ ਅਤੇ ਇਸੇ ਤਰ੍ਹਾਂ ਮੇਰੀਆਂ ਦੋ ਛੋਟੀਆਂ ਬੇਟੀਆਂ ਦੀ ਵੀ ਜਾਨ ਬਚ ਗਈ ਸੀ। ਬੇਸ਼ੱਕ ਇਸ ਹਾਦਸੇ ਵਿੱਚ ਉਹਨਾਂ ਦੇ ਪਤੀ ਇਸ ਦੁਨੀਆ ਤੋਂ ਚਲੇ ਗਏ ਸੀ, ਪਰ ਇਹ ਸਭ ਵੀ ਤਾਂ ਉਹਨਾਂ ਦੀ ਮਾਂ ਦੀ ਵਜ੍ਹਾ ਦੇ ਨਾਲ ਹੀ ਹੋਇਆ ਸੀ। ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਰੱਬ ਦੇ ਵਾਸਤੇ ਆਪਣੇ ਦਿਲਾਂ ਨੂੰ ਸਾਫ਼ ਰੱਖੋ। ਕਿਸੇ ਦੇ ਵਾਸਤੇ ਆਪਣੇ ਦਿਲ ਵਿੱਚ ਇੰਨੀ ਨਫ਼ਰਤ ਨਾ ਪਾਓ ਕਿ ਇਨਸਾਨ ਨਫ਼ਰਤ ਦੀ ਅੱਗ ਵਿੱਚ ਇਸ ਕਦਰ ਅੰਨ੍ਹਾ ਹੋ ਜਾਂਦਾ ਹੈ ਕਿ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।